ਹੈਪੀ ਸਾਈਕਲ ਸਟੋਰ ਦੇ ਉੱਤੇ ਖੜੇ ਆ, ਤੁਹਾਨੂੰ ਦਿਖਾਉਣੇ ਆ ਵੀ ਇੱਥੇ ਹੈ ਕੀ ਕੀ ਆ, ਨਵੀਆਂ ਚੀਜ਼ਾਂ ਕੀ ਕੀ ਆ। ਜੇ ਆਪਾਂ ਗੱਲ ਕਰੀਏ, ਜੇ ਆਪਣੇ ਬੱਚੇ ਜਿੱਦ ਕਰਦੇ ਨੇ ਛੋਟੇ ਤੇ ਛੋਟੇ ਬੱਚਿਆਂ ਵਾਸਤੇ ਵੀ ਜਿਹੜੇ ਟੋਆਏ ਆ, ਅੱਗੇ ਆਪਾਂ ਲੁਧਿਆਣੇ ਜਾਣਾ ਪੈਂਦਾ ਸੀਗਾ ਜਾਂ ਮੋਗੇ ਜਾਣਾ ਪੈਂਦਾ ਸੀਗਾ। ਆਹ ਦੇਖੋ, ਬੜੀ ਜਿਹੜੀ ਸੋਹਣੀ ਆ ਸਾਈਕਲ ਹੀ ਆ ਜਿਹੜੀ ਬੱਚਿਆਂ ਵਾਸਤੇ ਆ, ਜਿਹੜੀ ਇਹ ਇਸ ਟਾਈਮ ਹੈਗੀ ਆ। ਇਹ ਹੈਗਾ ਵੀ ਬੱਚੇ ਨੂੰ ਤੁਸੀਂ ਵਿੱਚ ਬਹਾ ਦੇਣਾ ਤੇ ਗਾਂਹ ਲੈ ਜਾਓ ਤੇ ਪਛਾਂ ਲੈ ਜਾਓ। ਕੀ ਰਹੂਗਾ ਜੀ ਜੇ ਆਪਾਂ ਗੱਲ ਕਰੀਏ, ਲੋਕ ਪਹਿਲਾਂ ਲੁਧਿਆਣੇ ਜਾਂਦੇ ਸੀ, ਮੋਗੇ ਜਾਂਦੇ ਸੀ, ਮੈਂ ਜਾਂ ਪਹਿਲਾਂ ਗੱਲ ਗੱਲ ਦੱਸਤੀ, ਫਰਕ ਕੀ ਰਹੂਗਾ ਤੁਹਾਡੇ 'ਚ? ਜੇ ਆਪਾਂ ਇਹ ਗੱਲ ਕਰੀਏ, ਜੇ ਆਪਾਂ ਸਾਈਕਲ ਕਿਸੇ ਨੂੰ ਦੇਣਾ ਹੋਵੇ, ਸਾਡੀ ਵੀਡੀਓ ਵੇਖ ਕੇ ਬੰਦਾ ਆਵੇ, ਕਿੰਨੇ ਦੇ ਦੋਗੇ?
ਹੋ ਗਏ ਇਹਨੂੰ ਕੰਮ ਇੱਥੇ।
ਇਹਦੇ 'ਚ ਫੰਕਸ਼ਨ ਦੇਖ ਲਾ।
ਇਹਦੇ ਵਿੱਚ ਫੰਕਸ਼ਨ ਜ਼ਿਆਦਾ ਦਿੱਤੇ ਹੋਏ ਹੈਗੇ ਜੀ।
ਅੱਛਾ ਠੀਕ ਆ। ਇਹਦਾ ਸੈਲਫ ਸਟਾਰਟ ਵੀ ਉਹ ਬਟਨ ਵਾਲਾ ਹੁੰਦੀ ਆ ਬਈ, ਫੀਲਿੰਗ ਪੂਰੀ ਲੈ ਸਕਦਾ ਬੱਚਾ। ਦੀਵਾਲੀ ਤੇ ਤੁਸੀਂ ਜੇ ਬੱਚੇ ਵੇਖ ਰਹੇ ਤਾਂ ਘਰੇ ਜਦ ਜ਼ਰੂਰ ਕਰਿਓ ਵੀ ਲੈ ਕੇ ਤੇ ਹੋਰ ਜੀ।
ਦੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਗਿਫਟ ਦੇਣਾ ਹੀ ਦੇਣਾ।
ਆਹ ਦੇਖੋ ਬਈ, ਪੂਰਾ ਜਿਹੜਾ ਤੁਸੀਂ ਵੱਧ ਘੱਟ ਕਰ ਸਕਦੇ ਹੋ, ਜੇ ਕਰਦੇ ਹੋ ਉਹ ਸਕਦੇ ਹੋ। ਦੀਵਾਲੀ ਤੇ ਮੈਂ ਤਾਂ ਇਹੀ ਗਿਫਟ ਲਿਆ ਤੇ ਤੁਸੀਂ ਜ਼ਰੂਰ ਇਹ ਗਾਂਹ ਗਿਫਟ ਕਰੋ ਤੇ ਜਾਂ ਘਰੇ ਲੈ ਕੇ ਜਾਇਓ ਜ਼ਰੂਰ। ਮੈਨੂੰ ਪਤਾ ਕਮੈਂਟਾਂ ਤੁਸੀਂ ਜ਼ਰੂਰ ਲਿਖਣਾ ਵੀ ਇਹ ਲੈ ਕੇ ਜਾ, ਮੈਂ ਕੱਲ੍ਹ ਹੀ ਬੁੱਕ ਕਰ ਲਿਆ ਸੀ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਹਲਕਾ ਬਾਘਾ ਪੁਰਾਣਾ ਦੇ ਸ਼ਹਿਰ ਦੇ ਵਿੱਚ ਖੜੇ ਆ, ਬਾਘਾ ਪੁਰਾਣਾ ਦੇ ਵਿੱਚ, ਜਿੱਥੇ ਕਿ ਤੁਹਾਨੂੰ ਅਸੀਂ ਦਿਖਾਵਾਂਗੇ ਅੱਜ ਕਿ ਦੀਵਾਲੀ ਦੇ ਉੱਤੇ ਲੋਕ ਭਾਂਤ ਭਾਂਤ ਦੀਆਂ ਸ਼ਾਪਿੰਗਾਂ ਕਰਦੇ ਨੇ ਬਾਜ਼ਾਰਾਂ ਦੇ ਵਿੱਚ ਜਾ ਕੇ, ਤੇ ਕੋਈ ਲੋਕ ਚਾਹੁੰਦੇ ਨੇ ਕਿ ਸਾਡੇ ਘਰੇ ਉਹ ਚੀਜ਼ ਹੋਵੇ ਜਿਹਦੇ ਅਸੀਂ ਸਵਾਰੀ ਕਰੀਏ, ਸਿਹਤ ਨੂੰ ਫਿੱਟ ਰੱਖੀਏ।
ਤੁਸੀਂ ਭਾਈ ਤੁਸੀਂ ਆਹ ਗੱਡੀ ਗੁੱਡੀ ਦੇਖ ਲੈ ਜੀ, ਹਾਂ, ਉਹਨਾਂ ਗੱਡੀਆਂ ਨੂੰ ਦੇਖ ਲੈ ਵੀ ਆਹ ਗੱਡੀ ਐ ਬਾ ਐਂ ਜੇ ਤੂੰ ਦੇਖ ਲੈ ਵੀ ਤੂੰ ਮੇਰੀ ਸਮਝਾਉਂਦਾ ਜੀ।
ਉਹ ਵੀ ਚੀਜ਼ਾਂ ਆਪਣੇ ਬਾਘੇ ਪੁਰਾਣਾ ਦੇ ਵਿੱਚ ਮਿਲਣ ਲੱਗ ਪਈਆਂ। ਪਹਿਲਾਂ ਲੁਧਿਆਣਾ, ਚੰਡੀਗੜ੍ਹ, moga ਜਾਣਾ ਪੈਂਦਾ ਸੀਗਾ, ਪਰ ਉਹ ਚੀਜ਼ਾਂ ਸਾਰੀਆਂ ਬਾਘੇ ਪੁਰਾਣੇ ਚ ਆ ਗਈਆਂ। ਗੱਲਬਾਤ ਕਰਦੇ ਹਾਂ, ਹੈਪੀ ਸਾਈਕਲ ਸਟੋਰ ਦੇ ਉੱਤੇ ਖੜੇ ਆ, ਤੁਹਾਨੂੰ ਦਿਖਾਉਣੇ ਆ ਵੀ ਇੱਥੇ ਹੈ ਕੀ ਕੀ ਆ, ਨਵੀਆਂ ਚੀਜ਼ਾਂ ਕੀ ਕੀ ਆ। ਜੇ ਆਪਾਂ ਗੱਲ ਕਰੀਏ, ਜੇ ਆਪਣੇ ਬੱਚੇ ਜਿੱਦ ਕਰਦੇ ਨੇ ਛੋਟੇ ਤੇ ਛੋਟੇ ਬੱਚਿਆਂ ਵਾਸਤੇ ਵੀ ਜਿਹੜੇ ਟੋਆਏ ਆ, ਅੱਗੇ ਆਪਾਂ ਲੁਧਿਆਣੇ ਜਾਣਾ ਪੈਂਦਾ ਸੀਗਾ ਜਾਂ ਮੋਗੇ ਜਾਣਾ ਪੈਂਦਾ ਸੀਗਾ, ਹੁਣ ਤੁਹਾਡੇ ਸ਼ਹਿਰ ਦੇ ਵਿੱਚ ਹੀ ਜਿਹੜਾ ਕਿ ਤੁਸੀਂ ਚੰਨੂਆ ਰੋਡ ਤੇ ਆਉਣਾ, ਆ ਕੇ ਤੁਸੀਂ ਆਪਦੇ ਟੋਆਏ ਲੈ ਸਕਦੇ ਹੋ। ਜੇ ਤੁਸੀਂ ਮੋਟਰਸਾਈਕਲ ਦੇ ਟਾਇਰ ਆ ਜਿਹੜੇ ਬੜੇ ਸਸਤੇ ਰੇਟਾਂ ਦੇ ਉੱਤੇ, ਜਦੋਂ ਸਾਡਾ ਨਾਂ ਆ ਕੇ ਲਓਗੇ, ਵੀਡੀਓ ਦਿਖਾਓਗੇ, ਡਿਸਕਾਊਂਟ ਤੋਂ ਹੋਰ ਵੀ ਕਰਾਵਾਂਗੇ ਅਸੀਂ। ਆਹ ਦੇਖੋ, ਬੜੀ ਜਿਹੜੀ ਸੋਹਣੀ ਆ ਸਾਈਕਲ ਹੀ ਆ ਜਿਹੜੀ ਬੱਚਿਆਂ ਵਾਸਤੇ ਆ, ਜਿਹੜੀ ਇਹ ਇਸ ਟਾਈਮ ਹੈਗੀ ਆ, ਇਹ ਵੀ ਤੁਹਾਨੂੰ ਇੱਥੇ ਮਿਲ ਜੂਗੀ। ਗੱਲਬਾਤ ਵੀ ਕਰਾਂਗੇ ਉਸ ਤੋਂ ਬਾਅਦ। ਜੇ ਤੁਸੀਂ ਐਕਸਰਸਾਈਜ਼ ਕਰਨ ਦੇ ਚਾਹਵਾਨ ਹੋ ਤਾਂ ਤੁਹਾਨੂੰ ਜਿਹੜੀ ਇਹ ਵੀ ਐਕਸਰਸਾਈਜ਼ ਕਰਨ ਵਾਸਤੇ ਵੀ ਜਿਹੜਾ ਉਹ ਮਿਲ ਜਾਵੇਗਾ, ਜਿਹੜਾ ਆਮ ਆਪਾਂ ਨੂੰ ਜਿੰਮ ਦੇ ਵਿੱਚ ਜਾ ਕੇ ਮਿਲਦਾ, ਲੋਕ ਘਰਾਂ 'ਚ ਰੱਖਣ ਲੱਗ ਪਏ ਇਹ। ਤੇ ਉਸ ਤੋਂ ਬਾਅਦ ਜੇ ਆਪਾਂ ਬੱਚਿਆਂ ਦੀ ਗੱਲ ਕਰੀਏ ਤਾਂ ਇਹ ਵਾਲਾ ਜਿਹੜਾ ਗੱਡੀ ਆ ਜਿਹੜੀ, ਉਹ ਵੀ ਤੁਹਾਨੂੰ ਮਿਲ ਜੂਗੀ ਬੱਚਿਆਂ ਵਾਸਤੇ। ਤੇ ਅਗਲੇ ਪਾਸੇ ਜਿਹੜਾ ਇਹ ਜਿਹੜੀ ਚਾਲੂ ਆ ਕਰਕੇ ਦਿਖਾਉਣੇ ਆਪਾਂ। ਅੱਛਾ, ਇਹ ਹੈਗਾ ਵੀ ਬੱਚੇ ਨੂੰ ਤੁਸੀਂ ਵਿੱਚ ਬਹਾ ਦੇਣਾ ਤੇ ਗਾਂਹ ਲੈ ਜਾਓ ਤੇ ਪਛਾਂ ਲੈ ਜਾਓ। ਆਹ ਫਿਰ ਐਸ ਵਾਲਾ ਕਾਹਦੇ ਵਾਸਤੇ ਜੁਗਾੜ ਆ ਗਿਆ?
ਐਸ ਵਾਲਾ ਸਪੀਡ ਦੇ ਵਾਸਤੇ ਆ ਗਿਆ, ਈ ਵਾਲਾ ਪਾਰਕਿੰਗ ਵਾਸਤੇ ਆ ਗਿਆ।
ਅੱਛਾ ਠੀਕ ਆ, ਬੜਾ ਘੈਂਟ ਸਿਸਟਮ ਆ। ਆ ਵੀ ਗੱਡੀ ਨਾਲ ਖੜੀ। ਜਿਹੜੇ ਦੂਜੇ ਸਾਈਕਲ ਆ ਜਿਹੜੇ ਆਮ ਲੋਕ ਹੁਣ ਐਕਸਰਸਾਈਜ਼ ਵਾਸਤੇ ਲੈਣ ਲੱਗ ਪਏ, ਕਸਰਤ ਕਰਨ ਵਾਸਤੇ ਲੈਣ ਲੱਗ ਪਏ, ਉਹ ਆ ਰੇਟ ਵੀ ਪੁੱਛਾਂਗੇ। ਫਰਕ ਕੀ ਰਹੂਗਾ ਜੀ ਜੇ ਆਪਾਂ ਗੱਲ ਕਰੀਏ, ਲੋਕ ਪਹਿਲਾਂ ਲੁਧਿਆਣੇ ਜਾਂਦੇ ਸੀ, ਮੋਗੇ ਜਾਂਦੇ ਸੀ, ਮੈਂ ਜਾਂ ਪਹਿਲਾਂ ਗੱਲ ਗੱਲ ਦੱਸਤੀ, ਫਰਕ ਕੀ ਰਹੂਗਾ ਤੁਹਾਡੇ 'ਚ?
ਲੋਕ ਪਹਿਲਾਂ ਮੋਗੇ ਜਾਂਦੇ ਸੀ, ਲੁਧਿਆਣੇ ਜਾਂਦੇ ਸੀ, ਸ਼ਹਿਰਾਂ ਜਾਂਦੇ ਸੀਗੇ, ਉਹਨਾਂ ਬੜੀ ਪ੍ਰੋਬਲਮ ਆਉਂਦੀ ਸੀਗੀ ਠੀਕ ਕਰਾਉਣ ਤੇ ਵੀ।
ਜੀ ਜੀ, ਜਦੋਂ ਕੋਈ ਨੁਕਸ ਪਿਆ।
ਤੇ ਨਾਲ ਹਾਂਜੀ, ਨਾਲ ਪੰਜਾਹ ਪੰਜਾਹ ਸੱਠ ਸੱਠ ਕਿਲੋਮੀਟਰ ਦੂਰ ਜਾਣਾ ਪੈਂਦਾ ਸੀਗਾ। ਹੁਣ ਸਾਰਾ ਸਮਾਨ ਹੀ ਇੱਥੇ ਤੁਹਾਨੂੰ ਮਿਲਣ ਲੱਗ ਗਿਆ ਉਹਨਾਂ ਬਹੁਤ ਉਹਨਾਂ ਨੂੰ ਬਹੁਤ ਉਹਨਾਂ ਦਾ ਕੰਮ ਈਜੀ ਹੋ ਗਿਆ ਉਹਨਾਂ ਕੰਮ ਇੱਥੇ।
ਓਕੇ, ਤੁਹਾਡੇ ਰਿਪੇਅਰ ਦਾ ਖਾਸ ਪ੍ਰਬੰਧ ਆ। ਜੇ ਆਪਾਂ ਇਹ ਗੱਲ ਕਰਕੇ, ਜੇ ਆਪਾਂ ਸਾਈਕਲ ਕਿਸੇ ਨੂੰ ਦੇਣਾ ਹੋਵੇ, ਸਾਡੀ ਵੀਡੀਓ ਵੇਖ ਕੇ ਬੰਦਾ ਆਵੇ, ਕਿੰਨੇ ਦੇ ਦੋਗੇ?
ਇਹ ਜੀ ਕੋਈ ਨੌ ਹਜ਼ਾਰ ਦਾ, ਕੋਈ ਦਸ ਹਜ਼ਾਰ ਦਾ, ਕੋਈ ਬਾਰਾਂ ਹਜ਼ਾਰ ਦਾ, ਕੋਈ ਇੱਦਾਂ ਦਾ ਸਾਈਕਲ ਹੈ।
ਜੀ ਜੀ,
ਇਹਦੇ ਵਿੱਚ ਟ੍ਰਿਪਲ ਸ਼ੱਕਰ ਵੀ ਸਾਈਕਲ ਆਏ ਆ, ਵੀ ਤਿੰਨ ਤਿੰਨ ਸ਼ੱਕਰਾਂ ਸਾਈਕਲ ਵੀ ਆਏ ਵਿੱਚ ਇਹਦੇ, ਉਹ ਵੀ ਤੁਹਾਨੂੰ ਇੱਥੇ ਮਿਲਣਗੇ ਤੁਹਾਨੂੰ ਜੀ।
ਅੱਛਾ ਠੀਕ ਆ, ਅੱਛਾ ਠੀਕ ਆ ਜੀ।
ਉੱਪਰ ਅਲੱਗ ਅਲੱਗ ਪ੍ਰਾਈਸ ਹੈ ਜੀ।
ਓਕੇ, ਹਰੇਕ ਦਾ ਅਲੱਗ-ਅਲੱਗ ਪ੍ਰਾਈਜ਼ ਆ, ਨੌ ਹਜ਼ਾਰ ਜੀ। ਤੇ ਆਹ ਗੱਡੀ?
ਜਿਹੜੀ ਇਹ ਗੱਡੀ ਆ ਫੋਰ ਬਾਈ ਫੋਰ ਦੇ ਵਿੱਚ ਫੁੱਲ ਲਾਈਟਿੰਗ ਆ, ਨਾਲ ਇਹਦੇ ਵੀਲ ਦੇ ਵਿੱਚ ਲਾਈਟਿੰਗ ਆ।
ਅੱਛਾ ਠੀਕ ਆ
ਮੇਨ ਬਹੁਤ ਜਿਵੇਂ ਕਹ ਲਓ ਅੱਠ ਸਾਲ ਦਾ, ਨੌ ਸਾਲ ਦਾ, ਦਸ ਸਾਲ ਦਾ ਬੱਚਾ ਇਹਦੇ ਤੇ ਆਰਾਮ ਨਾਲ ਬਿਠਾਓ।
ਜੀ, ਬਿਲਕੁਲ
ਬਹੁਤ ਵਧੀਆ ਕੁਆਲਿਟੀ ਦੇ ਵਿੱਚ ਗੱਡੀ ਆਈ ਹੋਈ ਆ।
ਜੀ,
ਆਪਾਂ ਤੁਹਾਨੂੰ ਨੈਟ ਦੇ ਦਾਂਗੇ ਸਿਰਫ ਸਾਢੇ ਬਾਰਾਂ ਹਜ਼ਾਰ ਰੁਪਏ ਦੀ।
ਸਾਢੇ ਬਾਰਾਂ ਹਜ਼ਾਰ ਰੁਪਈਏ ਦੇ ਵਿੱਚ।
ਜੀ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ।
ਠੀਕ ਹੈ ਜੀ।
ਵੈਸੇ ਗੱਡੀਆਂ ਦੇ ਰੇਟ ਆਪਣੇ ਸਿਰਫ ਸ਼ੁਰੂ ਹੋ ਜਾਂਦੇ ਆ ਚਾਰ ਹਜ਼ਾਰ, ਪੰਜ ਹਜ਼ਾਰ ਤੋਂ।
ਅੱਛਾ ਠੀਕ ਹੈ। ਆਹ ਗੱਡੀ ਦਾ ਤੁਹਾਨੂੰ ਜੇ ਲੈਣੀ ਹੋਵੇ, ਸਾਡੀ ਵੀਡੀਓ ਵੇਖ ਕੇ ਕੋਈ ਬੰਦਾ ਆਵੇ ਤਾਂ ਕਿੰਨੇ ਦੀ ਮਿਲੂਗੀ?
ਨੈਟ ਦਸ ਹਜ਼ਾਰ ਦੀ ਲਗਾ ਦਾਂਗੇ।
ਅੱਛਾ ਠੀਕ ਆ।
ਵੈਸੇ ਬਾਜ਼ਾਰ ਦੇ ਵਿੱਚ ਇਹਦਾ ਤੁਸੀਂ ਰੇਟ ਜਾਣੋਗੇ ਬਾਰਾਂ ਦਾ, ਤੇਰਾਂ ਦਾ, ਚੌਦਾਂ ਦਾ ਰੇਟ ਆ, ਪਰ ਆਪਾਂ ਤੁਹਾਨੂੰ ਨੈਟ ਦਸ ਦੀ ਲਗਾ ਦਾਂਗੇ।
ਜਿਵੇਂ ਇਹ ਜੇ ਦੋ ਇਹ ਚ ਫਰਕ ਕੀ ਹੈ, ਇਹਨਾਂ ਦੋਨਾਂ ਚ ਫਰਕ ਕੀ ਆ?
ਭਾਜੀ ਜਿਹੜੀ ਇਹ ਹੈ, ਇਹਦੇ ਵਿੱਚ ਇੱਕ ਤਾਂ ਮੇਨ ਵੀਲ ਦੇ ਵਿੱਚ ਲਾਈਟਾਂ ਹੈ ਨਹੀਂ ਗੀਆਂ, ਲਾਈਟਿੰਗ ਘੱਟ ਹੈ, ਹੈਵੀ ਘੱਟ ਹੈ।
ਹੂੰ, ਅੱਛਾ ਅੱਛਾ, ਇਹ 'ਚ ਚੱਲਦਾ ਕੀ ਕੀ ਹੈ ਬਾਈ?
ਭਾਜੀ ਇਹਦੇ ਵਿੱਚ ਮੇਨ ਇਹਦੇ ਸਟੀਅਰਿੰਗ ਮੂਵੇਬਲ ਹੁੰਦਾ ਫੋਰ, ਪਰ ਹੈਗੀ ਇਹ ਵੀ ਫੋਰ ਬਾਈ ਫੋਰ ਆ। ਇਹਦੇ ਵਿੱਚ ਜੋ ਦੇਖੀਏ ਅਗਰ ਆਪਾਂ ਪਾਵਰ ਘੱਟ ਹੁੰਦੀ ਆ, ਇਹ ਜਿਵੇਂ ਦਸ ਬਾਰਾਂ ਸਾਲ ਦਾ ਬੱਚਾ ਥੋੜਾ ਮੂਵ ਘੱਟ ਜ਼ਿਆਦਾ ਲੇਟ ਕਰੂਗੀ।
ਅੱਛਾ ਠੀਕ ਆ, ਓਕੇ,
ਜਿਹੜੀ ਇਹ ਹੈ ਇਹ ਮੂਵ ਜ਼ਿਆਦਾ ਜਲਦੀ ਕਰੂਗੀ, ਸਪੀਡ ਇਹਦੀ ਜ਼ਿਆਦਾ ਬਣੂਗੀ ਅਗਰ ਆਪਾਂ ਭਾਰਾ ਬੱਚਾ ਬਿਠਾਉਂਦੇ ਹਾਂ।
ਅੱਛਾ ਓਕੇ ਓਕੇ ਠੀਕ ਆ।
ਇਹ ਹੈਵੀ ਵਿੱਚ ਬਣੀ ਹੋਈ ਹੈ।
ਵਿੱਚ ਫਿਰ ਆ ਮਿਊਜ਼ਿਕ ਸਿਸਟਮ ਵਾਸਤੇ ਲਾਇਆ ਵਾ ਇਹਦੇ ਤੇ ਹੈ ਬੈਟਰੀ, ਹੈ ਬੈਟਰੀ ਤੇ ਇਹ।
ਜੀ ਜੀ ਜੀ, ਫੁੱਲ ਮਿਊਜ਼ਿਕ ਹੈ, ਨਾਲ ਚਿਪ ਲੱਗੂਗੀ। ਜੀ ਜੀ, ਹੈ ਬੈਟਰੀ ਬਾਰਾਂ ਵੋਲਟ ਦੀ ਵੱਡੀ ਬੈਟਰੀ ਲੱਗੀ ਹੁੰਦੀ ਹੈ।
ਅੱਛਾ ਠੀਕ ਆ। ਉਹ 'ਚ ਅੱਛਾ, ਇਹ 'ਚ ਫਿਊਲ ਵਾਲਾ ਸਿਸਟਮ ਲਾਇਆ ਇਹਦੇ ਵਿੱਚ। ਅੱਛਾ, ਇਹਦੇ 'ਚ ਫੰਕਸ਼ਨ ਜ਼ਿਆਦੇ ਆ ਬਾਈ, ਇਹਦੇ 'ਚ ਫੰਕਸ਼ਨ ਦੇਖ ਲਓ।
ਜੀ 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 ਜੀ, ਇਹਦੇ ਵਿੱਚ ਫੰਕਸ਼ਨ ਜ਼ਿਆਦਾ ਦਿੱਤੇ ਹੋਏ ਹੈਗੇ ਜੀ।
ਅੱਛਾ ਠੀਕ ਆ। ਇਹਦਾ ਸੈਲਫ ਸਟਾਰਟ ਵੀ ਉਹ ਬਟਨ ਵਾਲਾ ਹੁੰਦੀ ਆ ਬਈ, ਫੀਲਿੰਗ ਪੂਰੀ ਲੈ ਸਕਦਾ ਬੱਚਾ। ਦੀਵਾਲੀ ਤੇ ਤੁਸੀਂ ਜੇ ਬੱਚੇ ਵੇਖ ਰਹੇ ਤਾਂ ਘਰੇ ਜਦ ਜ਼ਰੂਰ ਕਰਿਓ ਵੀ ਲੈ ਕੇ। ਹੋਰ ਬਾਈ ਜੀ ਆਪਣੇ ਕੋਲ ਕੀ ਕੀ ਆਈਟਮ ਆ?
ਭਾਜੀ ਆਪਣੇ ਕੋਲ ਸਕੂਟਰੀਆਂ ਵਗੈਰਾ, ਬੁਲਟ ਵਗੈਰਾ ਸਟਾਰਟ ਹੋ ਜਾਣਗੇ। ਆਪਣੇ ਕੋਲ ਨਵਾਂ ਕਲਾਸਿਕ ਮੋਟਰਸਾਈਕਲ ਹੈਗਾ।
ਅੱਛਾ ਇੱਧਰਲੇ ਪਾਸੇ ਆ, ਠੀਕ ਆ, ਓਕੇ, ਆ ਇੱਧਰਲੇ ਪਾਸੇ।
ਜੀ ਜੀ ਜੀ, ਸਕੂਟਰੀ ਸਿਰਫ ਆਪਣੇ ਕੋਲ ਸਟਾਰਟ ਹੋ ਜਾਊਗੀ ਪੱਚੀ ਸੌ ਤਿੰਨ ਹਜ਼ਾਰ ਰੁਪਏ ਦੀ ਰੇਂਜ ਤੋਂ।
ਅੱਛਾ ਠੀਕ ਆ, ਓਕੇ।
ਉਦੋਂ ਬਾਅਦ ਜੇ ਹੁਣ ਆ ਨਿੰਜਾ ਬਾਈਕ ਵਗੈਰਾ ਆ ਗਏ, ਰੇਸਿੰਗ ਬਾਈਕ ਜਿਹੜੇ ਆਪਣੇ ਪਹਾੜਾਂ ਵਿੱਚ ਚੱਲਦੇ ਹੁੰਦੇ ਆ, ਉਸ ਲੁੱਕ ਵਿੱਚ ਕੰਪਨੀ ਨੇ ਬਣਾਇਆ ਹੋਇਆ ਇਹ ਆ।
ਅੱਛਾ, ਹੈ ਬੱਚਿਆਂ ਵਾਸਤੇ ਹੀ ਇਹ ਜੀ।
ਜੀ ਜੀ, ਹੈ ਬੱਚਿਆਂ ਵਾਸਤੇ। ਜੇ ਹੈਵੀ ਬੱਚਾ ਵੀ ਬੈਠਦਾ, ਸੱਤ ਅੱਠ ਸਾਲ ਦਾ, ਨੌ ਸਾਲ ਦਾ ਬੱਚਾ ਵੀ ਬੈਠਦਾ, ਫੁੱਲ ਕਲਾਸਿਕ ਆਈਟਮ ਹੈ ਇਹ।
ਜੀ ਓਕੇ ਠੀਕ ਆ।
ਜੀ, ਆਪਾਂ ਤੁਹਾਨੂੰ ਇਹ
ਫਿਰ ਇਹਨਾਂ ਦੀ ਰਿਪੇਅਰ ਪਿਊਰ ਦਾ ਵੀ ਸਿਸਟਮ ਹੈਗਾ ਆਪਣੇ ਕੋਲੇ?
ਫੁੱਲ ਸਿਸਟਮ ਹੈ ਭਾਜੀ, ਫੁੱਲ ਸਿਸਟਮ ਆ, ਕੋਈ ਵੀ ਰਿਪੇਅਰ ਵਗੈਰਾ ਕਰਵਾਉਣੀ ਹੈਗੀ, ਹਾਂ ਫੁੱਲ ਸਿਸਟਮ ਹੈ।
ਅੱਛਾ ਠੀਕ ਆ। ਅੱਗੇ ਅੱਗੇ ਜਿਹੜੀ ਪ੍ਰੋਬਲਮ ਆਉਂਦੀ ਸੀਗੀ ਵੀ ਰਿਪੇਅਰ ਇੱਥੇ ਨਹੀਂ ਹੁੰਦੀ ਸੀਗੀ, ਹੋਰ ਫਿਰ ਅੰਦਰ ਵਾਧਾ ਕੀ ਕੀਤਾ? ਕਿਉਂਕਿ ਪਹਿਲਾਂ ਜੇ ਸਾਈਕਲਾਂ ਦੇ ਕਰਕੇ ਮਸ਼ਹੂਰ ਸੀਗਾ ਹੈਪੀ ਸਾਈਕਲ ਸਟੋਰ, ਇਹ ਚੀਜ਼ਾਂ ਵਾਧਾ ਕਰਤਾ, ਹੋਰ ਕੀ ਕੀ ਹੈ?
ਜੀ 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 ਭਾਜੀ ਆਪਾਂ ਇਹਦੇ ਵਿੱਚ ਮੇਨ ਨਾ ਕੁਆਲਿਟੀ ਜ਼ਿਆਦਾ ਯੂਜ਼ ਕਰਦੇ ਪਏ ਹਾਂ।
ਅੱਛਾ
ਲੋਕਾਂ ਦਾ ਸਿਸਟਮ ਵਗੈਰਾ ਹੈਗਾ, ਸਸਤਾ ਮਾਲ ਲਿਆਓ ਵਿੱਚ ਹੀ ਚਲੋ ਘੱਟ ਰੇਟ ਤੇ, ਪਰ ਆਪਾਂ ਰੇਟ ਵੀ ਘੱਟ ਦੇਵਾਂਗੇ, ਕੁਆਲਿਟੀ ਵੀ ਨਾਲ ਵਰਤਾਂਗੇ।
ਜੀ ਜੀ,
ਇੱਦਾਂ ਹੈ ਨਹੀਂਗਾ ਕਿ ਆਪਣੀ ਇੱਕ ਕੁਆਲਿਟੀ ਦੇ ਵਿੱਚ ਕੋਈ ਵੀ ਜਿਵੇਂ ਗੱਲ ਡਾਊਨਫਾਲ ਵਗੈਰਾ ਆਊਗਾ, ਕੁਆਲਿਟੀ ਫੁੱਲ ਵਰਤਾਂਗੇ ਆਪਾਂ ਇਹ ਚੀਜ਼ ਨੂੰ।
ਅੱਛਾ ਜੀ। ਪੱਤਰਕਾਰ ਸਾਹਿਬ, ਜੇ ਮੰਨ ਲਓ ਵੀ ਸਾਡਾ ਨਾਂ ਲੈ ਕੇ ਤੁਹਾਡੇ ਕੋਲ ਆਵੇ ਵੀ ਉਹਨਾਂ ਨੇ heaven India tv ਵਾਲਿਆਂ ਨੇ ਵੀਡੀਓ ਪਾਈ ਸੀ, ਕੀ ਕਰੋਗੇ ਉਹਨਾਂ ਤੁਸੀਂ?
ਬਾਈ ਜੀ ਫੁੱਲ ਮਾਨਤਾਨ ਹੋਊਗਾ, ਰੇਟ ਵੀ ਘੱਟ ਆ, ਜਿਹੜਾ ਡਿਸਕਾਊਂਟ ਆ ਉਹ ਅਸੀਂ ਕੰਪਨੀ ਤੋਂ ਦੀਵਾਲੀ ਦੇ ਕਰਕੇ ਡਿਸਕਾਊਂਟ ਲਿੱਤਾ, ਸਪੈਸ਼ਲ ਡਿਸਕਾਊਂਟ ਲਿੱਤਾ।
ਅੱਛਾ ਠੀਕ ਹੈ ਜੀ। ਜੀ।
ਉਹ ਡਿਸਕਾਊਂਟ ਵੀ ਤੁਹਾਡੇ ਖਾਤੇ ਪਾਵਾਂਗੇ, ਨਾਲ ਤੁਹਾਡੇ ਕਹਿਣ ਦੇ ਉੱਤੇ ਨਾਲ ਦੀਵਾਲੀ ਤੇ ਗਿਫਟ ਵੀ ਦੇਵਾਂਗੇ।
ਜੀ। ਅੱਛਾ, ਗਿਫਟ ਵੀ ਦਵਾਂਗੇ ਨਾਲ।
ਹਾਂ, ਜਿਹੜਾ ਵੀ ਬੰਦਾ
ਮੇਰਾ ਨਾਮ ਲੈ ਕੇ ਤੁਸੀਂ ਤੁਸੀਂ ਆਇਓ ਇੱਕ ਵਾਰ ਜ਼ਰੂਰ ਇੱਥੇ, ਗਿਫਟ ਤੁਹਾਨੂੰ ਅਸੀਂ ਜ਼ਰੂਰ ਦਵਾਵਾਂਗੇ।
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਗਿਫਟ ਦੇਣਾ ਹੀ ਦੇਣਾ, ਹਰ ਬੰਦੇ ਨੂੰ ਗਿਫਟ ਦੇਵਾਂਗੇ।
ਜੀ, ਬਸ ਠੀਕ ਹੈ, ਓਕੇ ਜੀ।
ਉਸ ਤੋਂ ਬਾਅਦ ਸਾਡੇ ਕੋਲ ਮੋਟਰਸਾਈਕਲਾਂ ਦੇ ਟਾਇਰ ਟਿਊਬ ਵੀ ਲੈ ਕੇ ਆਉਂਦੇ ਆ ਬਾਈ ਜੀ।
ਜੀ ਜੀ
ਹਰ ਮੋਟਰਸਾਈਕਲ ਦੇ ਟਾਇਰ ਮਿਲਣਗੇ, ਹਰ ਕੰਪਨੀ ਦੇ ਮਿਲਣਗੇ, ਰੇਟ ਵੀ ਘੱਟ ਮਿਲੂਗਾ ਤੇ ਚੀਜ਼ ਵੀ, ਟਾਇਰ ਵੀ ਵਧੀਆ ਮਿਲਣਗੇ।
ਜੀ ਜੀ ਜੀ
ਉਸ ਤੋਂ ਬਾਅਦ ਮੋਟੇ ਟਾਇਰਾਂ ਵਾਲੇ ਸਾਈਕਲ ਆ ਜੀ।
ਜੀ
ਜਿਹੜੇ ਮੋਟੇ ਟਾਇਰਾਂ ਵਾਲੇ ਸਾਈਕਲ ਆ, ਇਹਦੀ ਜਿਹੜੀ ਕੁਆਲਿਟੀ ਆ ਉਹ ਵੀ ਬਹੁਤ ਵਧੀਆ ਦੇ ਵਿੱਚ ਲੈ ਕੇ ਆਂਦੀ ਆ ਜੀ।
ਜੀ ਜੀ। ਅੱਛਾ, ਠੀਕ ਆ।
ਕੰਪਨੀ ਦੇ ਟਾਇਰ ਟੂਬ ਹੋਣਗੇ, ਕੰਪਨੀ ਦੇ ਗੇਅਰ ਹੋਣਗੇ, ਸ਼ਿਮਾਨੋ ਕੰਪਨੀ ਦੇ ਗੇਅਰ ਹੋਣਗੇ, ਯਾਨੀ ਕਿ ਕੋਈ ਵੀ ਚੀਜ਼ ਕੰਪਨੀ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਹੋਊਗਾ।
ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ
ਹਾਂ, ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਹੋਊਗਾ।
ਜੀ।
ਹਰ ਚੀਜ਼ ਇਹਦੇ ਵਿੱਚ ਕੰਪਨੀ ਦੀ ਹੀ ਲਗਾਈ ਗਈ ਆ।
ਜੀ ਜੀ। ਹੋਰ ਆਪਾਂ ਕੀ ਦਿਖਾ ਸਕਦੇ ਹਾਂ ਕੁਛ? ਆ ਜਾਓ, ਆਪਾਂ ਐਂ ਚੱਲਦੇ ਅੰਦਰ।
ਹਾਂਜੀ ਹਾਂਜੀ,
ਇਹ ਐਂ ਨਹੀਂ ਕਿ ਥੱਲੇ ਥੋੜ੍ਹੀਆਂ ਤੁਹਾਨੂੰ ਚੀਜ਼ਾਂ ਦਿਖਾ ਦਿੱਤੀਆਂ, ਉੱਪਰਲੇ ਪਾਸੇ ਪੂਰਾ ਸਟੋਰ ਬਣਿਆ ਵਾ। ਤੁਸੀਂ ਆ ਕੇ ਇੱਥੇ ਬੱਚਿਆਂ ਨੂੰ ਲੈ ਕੇ ਆਓ, ਬੱਚਿਆਂ ਦੀਆਂ ਮਨਪਸੰਦ ਸਾਰੀਆਂ ਚੀਜ਼ਾਂ। ਅੱਛਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਉੱਪਰ ਆਪਣਾ ਸਟੋਰ ਆ ਜੀ।
ਜੀ।
ਇੱਥੇ ਨਾਲ ਡਿਸਪਲੇ ਵੀ ਹਰ ਚੀਜ਼ ਦੀ ਹੈ, ਜਿਹੜੀ ਡਿਸਪਲੇ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਡਿਸਪਲੇ ਮਿਲੂਗੀ।
ਓਕੇ
ਇਹ ਨਹੀਂ ਕਿ ਆਪਣੇ ਕੋਲ ਡੱਬੇ ਬੰਦ ਆ, ਡੱਬੇ ਬੰਦ ਆ ਜਿਹੜਾ ਸਟੋਰਾਂ ਦੇ ਵਿੱਚ ਪਏ ਆ, ਇੱਥੇ ਆਪਣੇ ਸਟੋਰ ਪਲੱਸ ਡਿਸਪਲੇ ਲੱਗੀ ਵੀ ਆ ਜੀ।
ਜੀ, ਓਕੇ। ਜਿਵੇਂ ਆ ਜਿਵੇਂ ਉਹ ਜੀ
ਤੁਹਾਨੂੰ ਬੱਚਿਆਂ ਦੀਆਂ ਛਤਰੀ ਵਾਲੇ ਸਾਈਕਲ, ਸਾਲ ਦੇ ਬੱਚਿਆਂ ਵਾਸਤੇ, ਡੇਢ ਡੇਢ ਸਾਲ ਦੇ ਬੱਚਿਆਂ ਵਾਸਤੇ ਪਿੱਛੇ ਹੈਂਡਲ ਵਾਲੇ ਸਾਈਕਲ, ਐਕਸਰਸਾਈਜ਼ ਵਾਲੇ ਸਾਈਕਲ, ਚਲਾਉਣ ਵਾਲੇ ਸਾਈਕਲ, ਇਹ ਸਸਤੇ ਵਿੱਚ ਸਾਈਕਲ ਆ ਜੀ।
ਜੀ ਆ ਆ ਆ ਆ ਸਸਤੇ ਚ ਹੋਣੇ ਆ ਨਾ ਬਈ ਜੀ।
ਤਿੰਨ ਹਜ਼ਾਰ ਪੈਂਤੀ ਸੌ ਦੀ ਰੇਂਜ ਦੇ ਵਿੱਚ ਸਸਤੇ ਵਾਲੇ ਸਾਈਕਲ ਆ।
ਵੀ ਕਹਿੰਦਾ ਵਾ ਤਿੰਨ ਹਜ਼ਾਰ ਤੁਹਾਡੇ ਕੋਲ ਸਾਈਕਲ ਸਟਾਰਟ ਹੋ ਜਾਂਦਾ ਤੇ ਤੇਰਾਂ ਹਜ਼ਾਰ ਤੱਕ ਆ।
ਨਹੀਂ ਨਹੀਂ ਜੀ, ਪੱਚੀ ਸੌ ਤੋਂ ਸਾਈਕਲ ਸਟਾਰਟ ਹੋ ਜਾਂਦਾ।
ਅੱਛਾ, ਪੱਚੀ ਸੌ ਵਾਲਾ
ਜੇ ਸਸਤਾ ਸਾਈਕਲ ਲੈਣਾ, ਪੱਚੀ ਸੌ ਤੋਂ ਸਟਾਰਟ ਹੋ ਜਾਂਦਾ ਸਾਈਕਲ।
ਇਹ 'ਚ ਫਿਰ ਪੱਚੀ ਸੌ ਸਸਤਾ ਵੀ ਕੁਆਲਿਟੀ।
ਕੁਆਲਿਟੀ ਲਓ ਆ ਜੀ। ਇਹ ਅਸੀਂ ਦੱਸ ਕੇ ਦੇਣਾ ਵੀ ਚੀਜ਼ ਸਸਤੀ ਆ।
ਅੱਛਾ ਠੀਕ, ਅੱਛਾ ਠੀਕ ਹੈ ਜੀ,
ਉਸ ਤੋਂ ਬਾਅਦ ਤਿੰਨ ਹਜ਼ਾਰ, ਪੈਂਤੀ ਸੌ, ਜਿੱਥੋਂ ਤੱਕ ਰੇਂਜ ਹੈਗੀ ਆ ਚੀਜ਼ ਆਪ ਨੂੰ ਮਿਲੂਗੀ ਜੀ।
ਓਕੇ।
ਗਾਹਕ ਨੂੰ ਜਿਹੜੀ ਚੀਜ਼ ਆ ਦੱਸ ਕੇ ਦੇਣੀ ਆ।
ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰਲੇ ਪਾਸੇ ਤਸਵੀਰਾਂ ਦਿਖਾਵੇ। ਆ ਇੱਧਰਲੇ ਪਾਸੇ ਬਹੁਤ ਘੈਂਟ ਆ ਜਿਹੜੀਆਂ ਟੋਕਰੀਆਂ ਲੱਗਾਂ, ਜਿਵੇਂ ਲੇਡੀ ਸਾਈਕਲ ਆ ਛੋਟੇ ਬੱਚਿਆਂ ਵਾਸਤੇ, ਜਾਂ ਜਿਹੜਾ ਜਿਵੇਂ ਸਕੂਲ ਬੱਚੇ ਜਾਂਦੇ ਆ ਤੇ ਉਹਨਾਂ ਵਾਸਤੇ ਇਹ ਬਹੁਤ ਵਧੀਆ ਜਿਹੜਾ ਸਾਈਕਲ ਸਾਈਕਲ ਇੱਥੇ ਖੜੇ ਆ। ਮੈਂ ਇੱਕ ਗੱਲ ਇੱਥੇ ਹੋਰ ਮੈਂਸ਼ਨ ਕਰਦਾ, ਜਿਹੜੀ ਇੱਥੇ ਮੇਨ ਕਰਨ ਵਾਲੀ ਆ, ਸਾਡਾ ਭਰਾ ਮਣੀ ਪੱਤਰਕਾਰ ਆ ਇਹ, ਤੁਸੀਂ ਸਾਰੇ ਜਾਣਦੇ ਹੋ, ਜਿਹਦੇ ਵਿੱਚ ਇਹ ਇਹਨੇ ਮੁੰਡੇ ਨੇ ਕੰਮ ਕੀਤਾ। ਤੁਹਾਨੂੰ ਪਤਾ ਵੈਸੇ ਅਸੀਂ ਬਹੁਤ ਘੱਟ ਜਿਹੜੀਆਂ ਇਹੋ ਜਿਹੀਆਂ ਵੀਡੀਓ ਲੈ ਕੇ ਆਉਣੇ ਆ, ਇਸ ਕਰਕੇ ਅਸੀਂ ਲੈ ਕੇ ਆਏ ਕਿਉਂਕਿ ਜਿਹੜੇ ਮੁੰਡੇ ਇੱਥੇ ਰਹਿ ਕੇ ਬਿਜ਼ਨਸ ਨੂੰ ਪ੍ਰਮੋਟ ਕਰਦੇ ਨੇ ਜਾਂ ਬਿਜ਼ਨਸ ਕਰਦੇ ਨੇ, ਬਾਹਰ ਦਾ ਨਹੀਂ ਭੱਜਦੇ, ਉਹਨਾਂ ਦੀ ਅਸੀਂ ਖਾਸ ਤੌਰ ਤੇ ਜਿਹੜੀਆਂ ਬਿਜ਼ਨਸ ਇਹ ਪ੍ਰਮੋਟ ਕਰਦੇ ਆ ਤਾਂ ਕਿ ਉਹ ਇੱਥੇ ਰਹਿ ਕੇ ਵਧੀਆ ਤਰੀਕੇ ਨਾਲ ਜਿਹੜਾ ਕੰਮ ਉਹ ਚਲਾ ਸਕਣ। ਤੇ ਆਪਣਾ ਵੀ ਫਰਜ਼ ਬਣਦਾ ਜਿਹੜਾ ਨੌਜਵਾਨ ਇੱਥੇ ਰਹਿ ਕੇ ਕੰਮ ਕਰਦਾ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਉਹਦੀ ਸਪੋਰਟ ਜ਼ਰੂਰ ਕਰਿਆ ਕਰੋ। ਤੇ ਅਗਲੇ ਪਾਸੇ ਤੁਹਾਨੂੰ ਦਿਖਾਉਣੇ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਝਾਤੀ ਮਾਰੇ ਜ਼ਰੂਰ।
ਮੇਰਾ
ਤੇ ਆਹ ਦੇਖੋ ਜਿਹੜੀ ਮੈਂ ਉਹ ਫਿਰ ਉਸ ਦਿਖਾਈ ਸੀ, ਇਹਦਾ ਵੀ ਉਹੀ ਰੇਟ ਆ ਬਾਈ ਜਿਹੜੀ ਥੱਲੇ ਪਈ ਆ।
ਹਾਂਜੀ ਬਾਈ, ਸਰ ਪੰਜ ਹਜ਼ਾਰ ਰੁਪਏ ਦੇ ਵਿੱਚ ਜੀ।
ਆਹ ਦੇਖੋ ਬਈ, ਪੂਰਾ ਜਿਹੜਾ ਤੁਸੀਂ ਵੱਧ ਘੱਟ ਕਰ ਸਕਦੇ ਹੋ, ਜੇ ਕਰਦੇ ਹੋ ਉਹ ਸਕਦੇ ਹੋ। ਦੀਵਾਲੀ ਤੇ ਮੈਂ ਤਾਂ ਇਹੀ ਗਿਫਟ ਲਿਆ ਤੇ ਤੁਸੀਂ ਜ਼ਰੂਰ ਇਹ ਗਾਂਹ ਗਿਫਟ ਕਰੋ ਤੇ ਜਾਂ ਘਰੇ ਲੈ ਕੇ ਜਾਇਓ ਜ਼ਰੂਰ। ਮੈਨੂੰ ਪਤਾ ਕਮੈਂਟਾਂ ਤੁਸੀਂ ਜ਼ਰੂਰ ਲਿਖਣਾ ਵੀ ਇਹ ਲੈ ਕੇ ਜਾ, ਮੈਂ ਕੱਲ੍ਹ ਹੀ ਬੁੱਕ ਕਰ ਲਿਆ ਸੀ। ਤੇ ਆਹ ਜਿਹੜਾ ਤੁਸੀਂ ਅੰਦਰਲੇ ਪਾਸੇ ਪੂਰੇ ਸਾਈਕਲ ਆ, ਛੋਟੇ ਬੱਚੇ ਆ ਬਿਲਕੁਲ। ਆਹ ਜਿਹੜਾ ਬਾਕਰ ਸਿਸਟਮ ਪਹਿਲਾਂ ਆਪਣੇ ਛੋਟੇ ਬੱਚਿਆਂ ਵਾਸਤੇ ਹੁੰਦਾ, ਇਹ ਉਹਨਾਂ ਵਾਸਤੇ ਆ। ਤੇ ਬਹੁਤ ਵਧੀਆ ਜਿਹੜਾ ਇਹ ਇਹਨਾਂ ਦਾ ਸਟੋਰ ਬਣਿਆਗਾ, ਕਿਉਂਕਿ ਇਹਦੇ ਵਿੱਚ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆਉਂਦੀ ਆ।
ਮੈਂ ਉਧਰੋਂ ਦੇ ਦੂੰਗੀ ਬਾਕੀ ਕਿਹਾ ਤਾਂ ਸੀਗਾ ਤੁਹਾਨੂੰ, ਹੁਣ ਰਹਿਣ ਦਿਓ।
ਉਹ ਦੇਖੋ ਜਿਹੜੀਆਂ ਛੋਟੀਆਂ ਸਾਈਕਲੀਆਂ, ਜਿਹੜੇ ਜਿਹਨੇ ਕੋਈ ਘੱਟ ਬਜਟ ਵਾਲੇ ਬੱਚੇ ਆ, ਉਹਨਾਂ ਵਾਸਤੇ ਵੀ ਸਾਰਾ ਇਹਨਾਂ ਕੋਲੇ ਸਿਸਟਮ ਪਿਆ, ਸਭ ਕੁਝ ਪਿਆ ਓਕੇ। ਤੇ ਬਹੁਤ ਵਧੀਆ ਜਿਹੜਾ ਇਹ ਸਟੋਰ ਆ ਜਿਹੜਾ ਖੁੱਲਿਆ ਬਾਘਾ ਪੁਰਾਣਾ ਦੇ ਵਿੱਚ, ਆਪਾਂ ਨੂੰ ਸਾਰੇ ਸਪੋਰਟ ਕਰੀਏ ਤੇ ਤੁਸੀਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ। ਵਿਜ਼ਿਟ ਕਰੋਗੇ ਤਾਂ ਕਿ ਤੁਹਾਨੂੰ ਪਤਾ ਲੱਗੂਗਾ ਕਿ ਕਿੰਨਾ ਜਿਹੜਾ ਉਹ ਵਧੀਆ ਸਟੋਰ ਆ, ਸਸਤਾ ਸਟੋਰ ਆ, ਕੁਆਲਿਟੀ ਵਾਲਾ ਸਟੋਰ ਆ। ਜੇ ਕਿਸੇ ਨਾਲ ਕੁਆਲਿਟੀ ਦੇ ਚੱਕਰ 'ਚ ਕੰਪਰੋਮਾਈਜ਼ ਹੁੰਦਾ ਫਿਰ ਸਾਨੂੰ ਦੱਸਿਓ, ਅਸੀਂ ਜੇ ਇਹਨਾਂ ਦੇ ਅੱਜ ਮਸ਼ਹੂਰੀ ਕਰਨਾ ਹੈ ਤਾਂ ਫਿਰ ਜਲੂਸ ਵੀ ਕੱਢ ਕੇ ਜਾਵਾਂਗੇ ਜੇ ਤੁਹਾਡਾ ਕੰਮ ਹੋਇਆ ਤਾਂ।
ਉਹ ਭਰਾਵਾ ਪਰੇ।
ਤੇ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, Bagha Purana.